ਅੱਜ ਧਰਨੇ ਦੇ ਵਿੱਚ ਆਇਆ ਮੁਹਾਲੀ ਜ਼ਿਲ੍ਹੇ ਦੇ ਕੜੂਆ ਬਲਾਕ ਦੇ 35 36 ਪਿੰਡਾਂ ਨੂੰ ਛੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ ਜਿਹੜਾ ਕਿ ਲੋਕ ਨਹੀਂ ਚਾਹੁੰਦੇ ਰੋਪੜ ਇੱਥੋਂ 3 ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ ਘਰ ਤੇ ਉੱਠ ਕੇ 5 ਮਿੰਟ ਚ ਤਹਿਸੀਲ ਪਹੁੰਚ ਜਾਂਦੇ ਆ ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਉਹਨਾਂ ਦੀ ਸੋਖ ਨਹੀਂ ਹੈ ਐਸੀ ਸਹਿਮਤ ਹੈ ਸਰਕਾਰ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਵੇ ਸਿੱਖਾਂ ਦੀ ਸਰਮੌਰ ਧਰਤੀ ਹੈ ਲੇਕਿਨ ਸਾਡੇ ਹੱਕਾਂ ਨੂੰ ਕੱਟਣਾ ਨਹੀਂ ਚਾਹੀਦਾ ਐਸੀ ਚਾਹੁੰਦੇ ਆ ਕਿ ਇਹ ਪਿੰਡ ਖਰੜ ਦੇ ਨਾਲ ਰਹਿਣ ਪਿੰਡਾਂ ਦੀ ਸਹਿਮਤੀ ਤੋਂ ਬਿਨਾਂ ਉਹਨਾਂ ਨੂੰ ਇੱਕ ਜ਼ਿਲ੍ਹੇ ਤੋਂ ਦੂਸਰੇ ਜ਼ਿਲ੍ਹੇ 'ਚ ਨਹੀਂ ਭੇਜਣਾ ਚਾਹੀਦਾ ਇਸ ਦੇ ਅਸੀਂ ਖਿਲਾਫ ਹਾਂ ਇਹਦੇ ਵਿੱਚ ਅਸੀਂ ਪੂਰਾ ਸੰਘਰਸ਼ ਕਰਾਂਗੇ ਤੇ ਇਹ ਪਿੰਡਾਂ ਨੂੰ ਕਿਸੇ ਤਰ੍ਹਾਂ ਵੀ ਮੁਹਾਲੀ ਜ਼ਿਲ੍ਹੇ ਦੇ ਨਾਲ ਤੋਂ ਨਹੀਂ ਟੁੱਟਣ ਦਵਾਂਗੇ ਐਮਐਲਏ ਡਾਕਟਰ ਚੰਨੀ ਦਾ ਬਿਆਨ ਸੀ ਕੱਲ ਕਿ 10 ਬੜੇ ਨੂੰ ਮੈਂ ਜਵਾਬ ਨਹੀਂ ਦੇ ਸਕਦਾ ਸਰਕਾਰ ਦਾ ਐਮਐਲਏ ਤੇ ਐਮਪੀ ਇੱਥੇ ਆਇਆ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਮਨਸ਼ਾ ਕੀ ਹੈ ਉਹ ਕਰ ਰਹੀ ਹੈ ਕਿ ਨਹੀਂ ਕਰ ਰਹੀ ਹੈ ਜੇ ਸਰਕਾਰ ਦੇ ਐਮਪੀ ਤੇ ਐਮਐਲਏ ਨੂੰ ਇਹ ਨਹੀਂ ਪਤਾ ਕਿ ਸਰਕਾਰ ਕਿਆ ਕਰਨ ਜਾ ਰਹੀ ਹੈ ਉਹ ਇਹ ਵਿਸ਼ਵਾਸ ਨਹੀਂ ਦਵਾ ਸਕਦਾ ਕਿ ਪਿੰਡ ਆਉਣਗੇ ਕਿ ਨਹੀਂ ਆਉਣਗੇ ਤਾਂ ਜਹੇ ਐਮਪੀ ਆਰ ਐਮਐਲਏ ਦਾ ਕੋਈ ਫਾਇਦਾ ਨਹੀਂ ਲੋਕ ਨਮਾਇੰਦਿਆਂ ਦੀ ਪੰਜਾਬ ਦੇ ਵਿੱਚ ਕੋਈ ਪੁੱਛਣੀ ਹੈ ਦਿੱਲੀ ਤੋਂ ਆ ਕੇ ਲੋਕ ਰਾਜ ਕਰ ਰਹੇ ਮੈਂ ਪਹਿਲਾਂ ਵੀ ਕਿਹਾ ਸੀ ਬਾਹਰੋਂ ਆ ਕੇ ਲੋਕ ਰਾਜ ਕਰਨਗੇ ਤੇ ਅੱਜ ਉਹੀ ਹਾਲਾਤ ਹੈ ਪੰਜਾਬ ਦੇ ਸਾਡੇ ਵਾਲੇ ਸਿਰ ਮੂਕ ਦਰਸ਼ਕ ਬਣੇ ਹੋਏ ਆ ਤੇ ਗੋਡੇ ਇਹਨਾਂ ਨੇ ਟੇਕੇ ਪਏ ਜੋ ਫੈਸਲਾ ਲੈਂਦੇ ਆ ਦਿੱਲੀ ਵਾਲੇ ਲੈਂਦੇ ਐਮਐਲਏ ਡਾਟ ਕੰਨੀ ਲਿਖ ਕੇ ਦੇ ਗਏ ਨੇ ਉਹ ਕਹਿੰਦੇ ਮੈਂ ਲਿਖ ਕੇ ਦਿੰਨਾ ਮੇਰੀ ਜਵਾਨ ਹੈ ਇੱਕ ਵੀ ਪਿੰਡ ਨਹੀਂ ਪੜਨ ਦਿੰਦਾ ਮੈਂ ਭਾਈ ਜੀ ਫੇਰ ਉਹ ਡੀਸੀ ਜਾਂ ਚੀਫ ਸੈਕਟਰੀ ਦੀ ਚਿੱਠੀ ਲਿਆਵੇ ਕਿ ਜੀ ਇਹ ਪਿੰਡ ਇੱਥੇ ਹੀ ਰਹਿਣਗੇ ਕਿਸੇ ਨੂੰ ਸਾਡਾ ਕਿਹੜੇ ਕਿਸੇ ਨੂੰ ਸਾਨੂੰ ਕਿਹੜੇ ਜ਼ਰੂਰੀ ਹੈ ਕਿ ਅਸੀਂ ਧਰਤੀ ਪਰ ਆ ਕੇ ਬੈਠੀਏ ਵਕੀਲ ਸਹਿਬਾਨ ਐਨੇ ਪੜੇ ਲਿਖੇ ਲੋਕ ਆ ਪਿੰਡਾਂ ਦੀਆਂ ਪੰਚਾਇਤਾਂ ਅੱਜ ਇੱਥੇ ਧਰਨਾ ਦੇ ਰਹੀਆਂ 5 ਦਿਨਾਂ ਤੋਂ ਲੇਕਿਨ ਸਰਕਾਰ ਲਿਖਤੀ ਤੌਰ ਤੇ ਦੇ ਦੇ ਕੇ ਜੀ ਅਸੀਂ ਨਹੀਂ ਇਹ ਪਿੰਡਾਂ ਨੂੰ ਚੇਂਜ ਕਰਾਂਗੇ ਤਾਂ ਕਿਸੇ ਨੂੰ ਸ਼ੌਕ ਨਹੀਂ ਹੈ ਧਰਨਾ ਲਾਉਣ ਦਾ ਪੰਜਾਬ ਯੂਨੀਵਰਸਿਟੀ ਜੇ ਨਹੀਂ ਲੱਗਿਆ ਹੋਇਆ ਇਹ ਪੰਜਾਬ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਕੱਲੀ ਨਹੀਂ ਜਿੰਨੇ ਵੀ ਸਾਡੇ ਇੰਸਟੀਚਿਊਨ ਹੈ ਚਾਹੇ ਉਹ ਪਾਕੜਾ ਬਿਅਾਸ ਮੈਨੇਜਮੈਂਟ ਬੋਰਡ ਹੈ ਉਹਦੇ ਤੇ ਵੀ ਡਾਕਾ ਮਾਰਿਆ ਜਾ ਰਿਹਾ ਹੈ ਸੀਆਰਪੀ ਐਪ ਜਿਹੜੀ ਹੈ ਉਹ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਉਹ ਬਿਠਾ ਦਿੱਤੀ ਗਈ ਹੈ ਪੰਜਾਬ ਦੇ ਵਿੱਚ ਉਹ ਵੀ ਸਾਡਾ ਜਿਹੜਾ ਹਿੱਸਾ ਹੈ ਕੇਂਦਰ ਸਰਕਾਰ ਨੇ ਆਪਣੇ ਅੰਡਰ ਕਰ ਲਿਆ ਹੁਣ ਇਹ ਪੰਜਾਬ ਯੂਨੀਵਰਸਿਟੀ ਨੂੰ ਲੁੱਟਣ ਲੱਗੇ ਵੇ ਜਿਹੜਾ ਕਿ ਅਸੀਂ ਨਹੀਂ ਲੁੱਟਣ ਦਵਾਂਗੇ ਮੈਂ ਵੀ ਉੱਥੇ ਧਰਨੇ 'ਚ ਸ਼ਾਮਲ ਐ ਅਸੀਂ ਸੰਘਰਸ਼ ਕਰਾਂਗੇ ਜਦ ਤੱਕ ਵੋਟਾਂ ਡिक्लेअर ਨਹੀਂ ਕਰ ਦਿੰਦੇ ਹੋ ਪੰਜਾਬ ਦੇ ਵਿੱਚ ਰੋਜ਼ਾਨਾ ਗੋਲੀਆਂ ਚੱਲ ਰਹੀਆਂ ਨੇ ਇਹ ਲਾਣੇਟ ਸਥਿਤੀ ਨੂੰ ਕਿਵੇਂ ਦੇਖ ਕਾਫੀ ਹੋ ਗਿਆ ਫੇਰ ਕਰਾਂਗੇ